ਪ੍ਰਚਾਰਕ ਵਿਚਾਰੇ ਕੀ ਕਰਨ? ਪ੍ਰਚਾਰਕਾਂ ਨੂੰ ਜੋ ਬੁਲਾਇਆ ਜਾਂਦਾ, ਉਹੀ ਬੋਲਿਆ ਜਾਂਦਾ। ਪ੍ਰਚਾਰਕਾਂ ਨੂੰ ਇਸੇ ਚੀਜ਼ ਲਈ ਮਤਲਬ ਭਈ ਕੀਤਾ ਜਾਂਦਾ, ਪ੍ਰੈਸ ਕੀਤਾ ਜਾਂਦਾ ਹੈ ਕਿ ਵੀ ਤੁਸੀਂ ਇਹਨਾਂ ਮੁੱਦਿਆਂ ਤੇ ਬੋਲੋ, ਇਹਨਾਂ ਦਾ ਛੇੜਨਾ ਹੀ ਨਹੀਂ ਆ ਜੀ, ਇਹਨਾਂ ਮੁੱਦਿਆਂ ਤੇ ਛੇੜਨਾ ਹੀ। ਹੁਣ ਵੇਖੋ ਤੁਸੀਂ ਕਿੱਡਾ ਵੱਡਾ ਮੁੱਦਾ ਏ। ਇਹ ਸ਼੍ਰੋਮਣੀ ਕਮੇਟੀ ਤੇ ਕਲੰਕ ਆ, ਇਹ ਜਿਹੜਾ ਸਿੰਘ ਸਾਹਿਬ ਆ ਉਹਦੇ ਤੇ ਕਲੰਕ ਹੈ ਵੀ ਜਿਹੜੇ ਹਰਮੰਦਰ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਵਰਲਡ ਵਿੱਚ ਮੰਨਿਆ ਜਾਂਦਾ ਹੈ ਕਿ ਬਈ ਉੱਥੇ ਇੱਕ ਜਾਤ ਪਾਤ ਨਹੀਂ ਹੈਗੀ। ਬਾਕੀ ਧਰਮਾਂ ਜਿੱਥੇ ਮਰਜ਼ੀ ਹੋਵੇ ਤੇ ਦੂਜੇ ਧਰਮਾਂ 'ਚ ਹੋਵੇ, ਦਰਬਾਰ ਸਾਹਿਬ ਦੇ ਵਿੱਚ ਜਾਤ ਪਾਤ ਨਹੀਂ ਹੈਗੀ, ਤੇ ਉਹਨੇ ਉੱਥੇ ਵੀ ਕਰ ਦਿੱਤੀ। ਸਿੱਖਾਂ ਦਾ ਕੋਈ ਸਿੱਖਾਂ ਦਾ ਚੌਥਾ ਪੌੜਾ ਨਹੀਂ ਸੀਗਾ, ਕੋਈ ਕੁਛ ਨਹੀਂ ਸੀ। ਇਹ ਇਹਨਾਂ ਨੇ ਥੋੜੇ ਜਿਹੇ ਚਿਰ ਤੋਂ ਪ੍ਰਚਾਰ ਕਰਕੇ ਇਸ ਚੀਜ਼ ਨੂੰ ਅੱਗੇ ਲਿਆਂਦਾ। ਤੇ ਜਿਹੜੇ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ, ਧਰਮ ਪ੍ਰਚਾਰ ਕਮੇਟੀ ਦੀ ਜ਼ਿੰਮੇਵਾਰੀ ਆ ਵੀ ਇਹ ਤਾਂ ਧੱਬਾ ਹਰਮੰਦਰ ਸਾਹਿਬ ਤੇ ਲੱਗ ਗਿਆ, ਵੀ ਜਿਹਨੂੰ ਅਸੀਂ ਸਾਂਝੀਵਾਲਤਾ ਦਾ ਕਹਿੰਦੇ ਸੀ, ਜਿੱਥੇ ਕਿ ਪ੍ਰਚਾਰਕ ਜਿਹੜੇ ਸਟੇਜਾਂ ਤੇ ਬੋਲਦੇ ਆ ਜੀ ਉਹਦੇ ਦਰਵਾਜ਼ੇ ਚਾਰ ਆ ਜੀ, ਉਹਦੇ ਬੂਹੇ ਚਾਰ ਆ, ਚਾਰ ਪਾਸਿਆਂ ਤੋਂ ਸੰਗਤ ਆਉਂਦੀ ਹੈ, ਤੇ ਇਹ ਪ੍ਰਚਾਰ ਕਰਨ ਵਾਲਿਆਂ ਨੂੰ ਇਹ ਦਿਸਦਾ ਨਹੀਂ ਵੀ ਇਹ ਧੱਬਾ ਲੱਗ ਗਿਆ ਤੇ ਵੀ ਤੁਸੀਂ ਝੂਠ ਬੋਲੀ ਜਾਂਦੇ? ਦਰਵਾਜ਼ੇ ਭਾਵੇਂ ਪੰਜ ਰੱਖ ਲਓ, ਵਿਤਕਰਾ ਤਾਂ ਫੇਰ ਹੁੰਦਾ ਉੱਥੇ।